ਮੈਂ ਲਾਅ ਐਂਡ ਆਰਡਰ ਦਾ ਪੰਜਾਬ ਸਾਰੇ ਜਿਹੜੇ ਜਨਾਜ਼ਾ ਚੁ- ਚੁੱਕਿਆ ਹੀ ਪਿਆ ਇਸ ਲਾਅ ਐਂਡ ਆਰਡਰ ਦਾ, ਪਰ ਨਾਲੇ ਹਲਕੇ 'ਚ ਜੋ ਬੱਤਰ ਵੱਧ ਤੇ ਬੱਤਰ ਹਾਲਾਤ ਬਣੇ ਆ, ਦਿਨ ਦਿਹਾੜੇ ਡ- ਡਾਕੇ ਵੱਜਦੇ ਪਏ ਨੇ। ਅੱਜ ਦੋ ਡਾਕੇ ਪੰਜ ਵਜੇ ਤੋਂ ਲੈ ਕੇ ਤੇ ਛੇ ਵਜੇ ਦੇ ਵਿੱਚ ਘਰ ਵੱਜੇ ਆ। ਇਹ ਜਿਹੜੀ ਪੁਲਿਸ ਆ, ਪ੍ਰਸ਼ਾਸਨ ਆ, ਸਰਕਾਰ ਆ, ਕੁੰਭਕਰਨ ਦੀ ਨੀਂਦ ਸੁੱਤੀ ਪਈ ਆ। ਅਜੇ ਛੇ ਮਹੀਨੇ ਨਹੀਂ ਹੋਏ, ਅਜਨਾਲੇ ਸ਼ਹਿਰ ਦੇ ਵਿੱਚ ਤਿੰਨ ਤਿੰਨ ਦਿਨ ਦਿਹਾੜੇ ਤਿੰਨ ਕਤਲ ਹੋਏ ਤੇ ਅਜੇ ਤੱਕ ਵੀ ਉਹ ਅਨਟ੍ਰੇਸਡ ਨੇ। ਇਹ ਜਿਹੜੀ ਇਹ ਮੌਜੂਦਾ ਸਰਕਾਰ ਆ, ਮੈਂ ਤੇ ਬੇਨਤੀ ਕਰਾਂਗਾ, ਕੋਈ ਪੋਲੀਟੀਕਲੀ ਗੱਲ ਨਹੀਂ ਕਰਨੀ, ਕੋਈ ਜਿਹੜਾ ਪੰਜਾਬ ਦੇ ਹਿੱਤ ਦੀ ਗੱਲ ਕਰੂੰ, ਆਪਣੇ ਪ- ਭੈਣ ਭਰਾਵਾਂ ਦੇ ਹਿੱਤ ਦੀ ਗੱਲ ਕਰੂੰ। ਪੰਜਾਬ 'ਚ ਯੂਪੀ ਵਰਗਾ, ਜੋਗੀ ਆਦਿੱਤਿਆ ਜੀ ਨਾਥ ਵਰਗਾ ਮੁੱਖ ਮੰਤਰੀ ਚਾਹੀਦਾ, ਜਿਹੜਾ ਲਾਅ ਐਂਡ ਆਰਡਰ ਤੇ ਗੁੰਡਾਗਰਦੀ ਨੱਥ ਪਾ ਸਕੇ। ਆ ਜਿਹੜੇ ਜੋ ਆਹ ਜੋ ਹੋ ਰਿਹਾ ਆ, ਇਹ ਲੁੱਟਾਂ ਖੋਹਾਂ ਹੋ ਰਹੀਆਂ, ਇਹ ਜੇ ਨੱਥ ਪਾ ਸਕਦੇ ਆ ਤੇ ਭਾਰਤੀ ਜਨਤਾ ਪਾਰਟੀ ਨਰਿੰਦਰ ਮੋਦੀ ਦੀ ਅਗਵਾਈ 'ਚ ਇਹ ਜਿਹੜੀ ਉਦਾਹਰਨ ਯੂਪੀ 'ਚ ਦਿੱਤੀ ਆ, ਮੈਂ ਤੇ ਹਰ ਹਰ ਪੰਜਾਬ ਵਾਸੀ ਨੂੰ ਬੇਨਤੀ ਕਰਾਂਗਾ ਕਿ ਸਾਡਾ ਐਮਪੀ ਕਮਲ ਦੇ ਫੁੱਲ ਦਾ, ਜਿਹਨੂੰ ਵੀ ਟਿਕਟ ਮਿਲਦੀ ਆ, ਉਹਨੂੰ ਉਹਨੂੰ ਜਿਤਾ ਕੇ ਭੇਜੋ, ਅਗਲੀ ਸਰਕਾਰ ਬਣਾਓ ਤੇ ਤੁਹਾਨੂੰ ਜਿਸ ਤਰ੍ਹਾਂ ਰੋਲ ਮਾਡਲ ਯੂਪੀ ਦਾ ਇਹ ਪੰਜਾਬ 'ਚ ਸੈੱਟ ਕਰਾਂਗੇ ਤੇ ਜਿਹੜੇ ਆਪਣੇ ਬੱਚੇ ਬਾਹਰ ਜਾਂਦੇ ਆ, ਉਹ ਵੀ ਆਪਾਂ ਰੋਕ ਰੋਕਥਾਮ ਕਰ ਸਕਦੇ ਹਾਂ।